ਬਈ ਜਾਂ ਤਾਂ ਕਬਾੜ ਵੇਚ ਦੋ ਜਾਂ ਮੇਰਾ ਹਿਸਾਬ ਕਰ ਦੋ।
ਯਾਰ ਤੂੰ ਚੰਗੇ ਭਲੇ ਟਰੈਕਟਰ ਨੂੰ ਕਬਾੜ ਦੱਸੀ ਹੈ ਨਾ, ਦੁਨੀਆ ਦਾ ਨੰਬਰ 1 ਟਰੈਕਟਰ ਆ, ਕਬਾੜ ਕਿੱਥੋਂ ਹੋ ਗਿਆ ਯਾਰ?
ਬਾਈ ਤੁਹਾਨੂੰ ਇਹਦੇ 'ਚ ਪੁਰਜਾ ਲੱਗਣ ਵਾਲਾ ਜਾਂ ਉਹ ਪੁਰਜਾ ਲਵਾ ਦਿਓ।
ਹਾਂ, ਐਵੇਂ ਦਾ ਕਿਹੜਾ ਪੁਰਜੇ ਦੇ ਵਿੱਚ ਲੱਗਣ ਵਾਲਾ ਸਾਰਾ?
ਇਹਦੇ ਪੁਰਜਾ ਲੱਗਣ ਵਾਲਾ ਸੀਰਾ ਝੁਨੀਰ ਇੰਸਟਾਗ੍ਰਾਮ ਆਈਡੀ ਤੇ ਸਰਚ ਕਰ ਲਓ।
ਅੱਛਾ,
ਉਹਨਾਂ ਨੂੰ ਫੋਨ ਕਰਦਾ, ਆਪੇ ਉਹ ਪੁਰਜਾ ਲਾ ਜਾਣਗੇ।
ਆ ਦੇ ਨੰਬਰ ਦੇ ਯਾਰ, ਫੋਨ ਲਾਈ ਆਪਾਂ ਨੂੰ।
ਬਈ
ਲੋ ਵੀ ਬਾਈ ਆਪਣੇ ਘਰੇ ਸੀਰਾ ਪਹੁੰਚ ਚੁੱਕਿਆ ਤੇ ਮਿਊਜ਼ਿਕ ਸਿਸਟਮ ਲੈ ਕੇ। ਆਪਣੇ ਟਰੈਕਟਰ ਦੇ ਵਿੱਚ ਇੱਕ ਚੀਜ਼ ਦੀ ਕਮੀ ਸੀ, ਉਹ ਬਾਈ ਸੀਰੇ ਨੇ ਅੱਜ ਪੂਰੀ ਕਰਤੀ ਝੁਨੇਰ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸੰਧੂ ਸਾਹਿਬ।
ਤੇ ਬਾਈ ਤੁਸੀਂ ਇੱਕ ਫੋਨ ਕੀਤਾ ਤੇ ਤੁਸੀਂ ਭੱਜੇ ਆਏ ਹੋ, ਸਾਡੇ ਵਾਸਤੇ ਬੜੇ ਮਾਣ ਦੀ ਗੱਲ ਆ। ਤੇ ਤੁਹਾਡਾ ਸਿਸਟਮ ਜਿਹੜਾ ਵੀ ਤੁਸੀਂ ਮਿਊਜ਼ਿਕ ਸਿਸਟਮ ਲਾਉਣੇ ਹੋ, ਗੂਗਲ ਦੇ ਉੱਤੇ ਆਪਾਂ ਮਿਊਜ਼ਿਕ ਸਿਸਟਮ ਸਰਚ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਆਉਂਦਾ। ਤੇ ਬੱਲੇ ਬੱਲੇ ਹੋਈ ਪਈ ਆ, ਤੇ ਤੁਹਾਡੀ ਮੈਨੂੰ ਲੱਗਦਾ ਕੰਮ ਦੀ ਕੁਆਲਿਟੀ ਵਧੀਆ ਹੋਊਗੀ ਤਾਂ ਹੀ ਬੱਲੇ ਬੱਲੇ ਹੋਈ ਆ।
ਹਾਂਜੀ ਹਾਂ,
ਤੇ ਬਾਈ ਕਿੰਨਾ ਟਾਈਮ ਹੋ ਗਿਆ ਇਸ ਲਾਈਨ 'ਚ ਆਏ ਨੂੰ ਤੁਹਾਨੂੰ?
ਇਹ ਲਾਈਨ 'ਚ ਆਏ ਨੂੰ ਤਕਰੀਬਨ 15 ਸਾਲ ਹੋ ਗਏ ਜੀ।
ਅੱਛਾ, 15 ਸਾਲ ਹੋ ਗਏ ਜੀ।
ਹਾਂਜੀ, 15 ਸਾਲ ਹੋ ਗਏ, ਜਦੋਂ ਛੋਟੇ ਸੈੱਟ ਲੱਗਦੇ ਸੀਗੇ ਜੀ 8 ਇੰਚੀ ਤੋਂ ਲੈ ਕੇ।
ਠੀਕ ਹੈ, ਠੀਕ ਹੈ ਜੀ। ਇਹ ਸਾਰਾ ਤੁਹਾਡਾ ਹੈਂਡਮੇਡ ਹੀ ਆ, ਖੁਦ ਦਾ ਡਿਜ਼ਾਈਨ ਆ?
ਹਾਂਜੀ, ਹੁਣ ਹਾਂ, ਸਾਡਾ ਖੁਦ ਦਾ ਤਿਆਰ ਕਰਿਆ ਹੋਇਆ, ਸਾਰੀ ਸੈਂਪਲਿੰਗ ਖੁਦ ਦੀ ਹੈ ਜੀ।
ਪਾਲਾ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ ਵੀ ਬਾਈ ਆਪਣੇ ਟਰੈਕਟਰ 'ਚ ਇੱਕ ਚੀਜ਼ ਦੀ ਕਮੀ ਹੈ, ਤੇ ਉਹ ਆਪਾਂ ਅੱਜ ਕਮੀ ਕੱਢਤੀ ਹੈ। ਤੇ ਆ ਤੁਸੀਂ ਦੇਖੋ, ਬਾਈ ਦਾ ਨੰਬਰ ਡਿਸਪਲੇ ਤੇ ਚੱਲ ਰਿਹਾ, ਤੇ ਤੁਸੀਂ ਵੀ ਮਤਲਬ ਕਿ ਲਵਾਉਣਾ ਚਾਹੁੰਦੇ ਹੋ ਤੇ ਬਾਈ ਨੂੰ ਫੋਨ ਕਰਿਓ ਤੇ ਤੁਹਾਡੇ ਘਰੇ ਸੈੱਟ ਭੇਜ ਦੇਣਗੇ। ਤੇ ਬਾਕੀ ਹੋਰ ਲੰਮੀ ਚੌੜੀ ਤੁਸੀਂ ਗੱਲ ਕਰਨੀ ਤਾਂ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਈ ਮੈਂ ਸਾਊਂਡ ਦੀ ਕੁਆਲਿਟੀ ਤਾਂ ਤੁਹਾਡੀ ਸੁਣ ਹੀ ਲਈ, ਬੜੀ ਜ਼ਬਰਦਸਤ ਸਾਊਂਡ ਦੀ ਕੁਆਲਿਟੀ ਸੀ। ਤੇ ਦੋਸਤੋ ਤੁਸੀਂ ਮਿਊਜ਼ਿਕ ਤੁਹਾਨੂੰ ਅਸੀਂ ਨਹੀਂ ਸੁਣਾ ਸਕਦੇ ਕਿਉਂਕਿ ਇਹਦੀ ਕੋਈ ਰਿਸਟ੍ਰਿਕਸ਼ਨ ਹੁੰਦੀਆਂ ਵੀ ਆਪਾਂ ਆਨਲਾਈਨ ਨਹੀਂ ਪਾ ਸਕਦੇ ਆਪਣੇ ਚੈਨਲ ਤੇ, ਪਰ ਸਾਊਂਡ ਦੀ ਕੁਆਲਿਟੀ ਬਹੁਤ ਹੀ ਵਧੀਆ ਸੀਗੀ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਦੋਸਤੋ ਆਪਣੀਆਂ ਰੀਲਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਾਊਂਡ ਦੀ ਕੁਆਲਿਟੀ ਕਿੰਨੀ ਜ਼ਿਆਦਾ ਵਧੀਆ ਸੀ। ਪਰ ਬਾਈ ਮੈਂ ਤੁਹਾਡੀ ਫਿਟਿੰਗ ਵਾਲਾ ਵੀ ਬੜਾ ਮਤਲਬ ਕਿ ਮੈਨੂੰ ਸੌਖਾ ਲੱਗਿਆ ਕੰਮ ਵੀ, ਜਿਵੇਂ ਤੁਸੀਂ ਕਿਸੇ ਦੇ ਘਰੇ ਸੈੱਟ ਭੇਜ ਦੋਗੇ ਤੇ ਉਹ ਬੰਦਾ 5 ਮਿੰਟਾਂ ਦੇ ਵਿੱਚ ਆਪ ਹੀ ਇੰਸਟਾਲ ਕਰ ਸਕਦਾ।
ਹਾਂਜੀ ਹਾਂਜੀ, ਇਹ ਤੁਹਾਡੇ ਸਾਹਮਣੇ ਆਪਾਂ ਫਿਟਿੰਗ ਕਰੀ ਹੈ ਜੀ। ਜਿੰਨੀਆਂ ਆਪਾਂ ਆਹ ਐਲਾਂ ਫਿਟਿੰਗ ਕਰੀਆਂ ਜੀ, ਦੋ ਕਾਬਲੇ ਪਾਏ ਆ ਜੀ, ਸਾਰੀ ਸਾਡੇ ਕੋਲੇ ਜਿੰਨੀਆਂ ਪੱਤੀਆਂ ਨੇ ਸਾਰੀ ਲੇਜ਼ਰ ਕਟਿੰਗ ਕਰਵਾਈ ਹੋਈ ਹੈ।
ਹਾਂਜੀ ਹਾਂਜੀ, ਠੀਕ ਹੈ। ਬਿਲਕੁਲ ਦੋਸਤੋ, ਤੁਸੀਂ ਦੇਖ ਰਹੇ ਹੋ ਫਿਟਿੰਗ 1 ਮਿੰਟ ਦੇ ਵਿੱਚ ਹੀ, ਮਤਲਬ ਕਿ ਬਾਈ ਉਹਨਾਂ ਨੇ ਇਹ ਨਹੀਂਗਾ ਕੋਈ ਤਾਰਾਂ ਥਿੰਬਲਾਂ, ਪ੍ਰੋਪਰ ਥਿੰਬਲਾਂ ਲੱਗੀਆਂ ਹੋਈਆਂ।
ਹਾਂਜੀ
ਤੁਸੀਂ ਦੇਖੋ ਇੱਥੋਂ ਫਿਟਿੰਗ ਕੀਤੀ, ਐਂ ਲੱਗਦਾ ਵੀ ਟਰੈਕਟਰ ਦੀ ਜੈਨੂਇਨ ਨਾਲ ਦੀ ਫਿਟਿੰਗ ਹੁੰਦੀ ਹੈ।
ਹਾਂ ਹਾਂਜੀ ਹਾਂਜੀ।
ਕਿਵੇਂ ਬਾਲੇ ਖੁਸ਼ ਹੋਣ
ਹੁਣ ਬਈ ਵਧੀਆ ਬਾਗੋ ਬਾਗ ਕੇ ਮੈਂ ਸੋਨੇ ਤੇ ਸੁਹਾਗਾ ਹੋ ਗਿਆ ਹੁਣ ਤਾਂ।
ਬਾਈ ਸੇਰੇ ਯਾਰ, ਤੇਰਾ ਬਹੁਤ ਬਹੁਤ ਧੰਨਵਾਦ, ਸਾਡਾ ਬੰਦਾ ਤੂੰ ਖੁਸ਼ ਕਰਤਾ।
ਨਹੀਂ ਜੀ, ਤੁਹਾਡਾ ਬੰਦਾ ਭੱਜ ਜਾਣਾ ਸੀਗਾ ਜੀ ਜੇ ਸਿਸਟਮ ਨਾ ਲੱਗਦਾ ਜੀ।
ਬਿਲਕੁਲ। ਤੇ ਬਾਈ ਮਤਲਬ ਕਿ ਬਹੁਤ ਵਧੀਆ ਤੁਸੀਂ ਕੰਮ ਕੀਤਾ ਤੇ ਇੰਨਾ ਸੋਲਿਡ, ਤੇ ਜਿਹੜੀ ਇਹਦੀ ਫਿਟਿੰਗ ਵਾਲਾ ਪ੍ਰਬੰਧ ਦੋਸਤੋ ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ, ਆਪਾਂ ਸਾਰੀ ਦਿਖਾਈ ਫਿਟਿੰਗ।
ਹਾਂਜੀ ਹਾਂਜੀ
ਸਿਰਫ 1 ਤੋਂ 2 ਮਿੰਟ ਬੰਦਾ ਮਤਲਬ ਕਿ ਇਕੱਲਾ ਬੰਦਾ ਫਿੱਟ ਕਰ ਸਕਦਾ ਇਹਨੂੰ।
ਹਾਂਜੀ, 5-4 ਮਿੰਟ ਲੱਗਣੇ ਜੀ, ਦੋ ਨਟ, ਚਾਰ ਨਟ ਨੇ ਜੀ ਕਸਣ ਵਾਲੇ ਤੇ ਦੋ ਮੋਨੋ ਦੇ ਆ ਜੀ।
ਠੀਕ ਹੈ ਜੀ। ਤੇ ਪਹਿਲਾਂ ਐਵੇਂ ਹੁੰਦਾ ਸੀ ਦੋਸਤੋ, ਮਗਰਾਟਾਂ ਦੇ ਵਿੱਚ ਡਰਿੱਲਾਂ ਮਾਰ ਮਾਰ ਕੇ ਤੇ ਮਤਲਬ ਕਿ ਬਹੁਤ ਟਾਈਮ ਲੱਗਦਾ ਸੀ, ਨਾਲੇ ਉੱਥੋਂ ਜੰਗਾਲ ਫੜ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡੀ ਫਿਟਿੰਗ ਮਤਲਬ ਪ੍ਰੋਪਰ ਫਿਟਿੰਗ ਹੈ ਜੀ।
ਹਾਂਜੀ, ਪ੍ਰੋਪਰ ਫਿਟਿੰਗ ਆ ਜੀ, ਹਰੇਕ ਟਰੈਕਟਰ ਦੇ ਮੁਤਾਬਕ ਅਸੀਂ ਜੀ ਸਾਰੀ ਤਾਰਾਂ ਦੀ ਆਲੇ ਨੂੰ ਸੈਟਿੰਗ ਕਰਕੇ ਦਿੰਦੇ ਆ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਮਤਲਬ ਤੁਸੀਂ ਜੇ ਕੋਈ ਬੰਦਾ ਵੀਡੀਓ ਦੇਖ ਕੇ ਤੁਹਾਨੂੰ ਆਰਡਰ ਕਰਦਾ ਤੇ ਕਿੰਨੇ ਕੁ ਦਿਨਾਂ ਤੱਕ ਤੁਸੀਂ ਪਹੁੰਚਾ ਦਿੰਦੇ ਹੋ ਜੀ?
ਹਾਂਜੀ, ਇਸ ਟਾਈਮ ਤਕਰੀਬਨ 5-4 ਦਿਨਾਂ ਦੀ ਸੀਜ਼ਨ ਦੇ ਵਿੱਚ ਜ਼ਿਆਦਾ ਬੁਕਿੰਗ ਤੇ ਹੋ ਜਾਂਦਾ ਜੀ ਕੰਮ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹਨਾਂ ਦੀ ਆਵਾਜ਼ ਦੀ ਕੁਆਲਿਟੀ ਦੋਸਤੋ ਆਪਾਂ ਆਨਲਾਈਨ ਮਤਲਬ ਕਿ ਦਿਖਾ ਨਹੀਂ ਸਕਦੇ, ਤੇ ਤੁਹਾਨੂੰ ਕਿਸੇ ਦਿਨ ਰੀਲਾਂ ਦੇ ਵਿੱਚ ਜਿਹੜੀਆਂ ਤੁਸੀਂ ਰੀਲਾਂ ਸਾਡੀਆਂ ਇੰਸਟਾਗ੍ਰਾਮ ਤੇ ਦੇਖੋਗੇ, ਉੱਥੇ ਤੁਸੀਂ ਇਹਨਾਂ ਦੀ ਸਾਊਂਡ ਤੁਸੀਂ ਸੁਣੋਗੇ, ਐਂ ਲੱਗਦਾ ਬਾਈ ਵੀ ਬਹੁਤ ਵਧੀਆ, ਮਤਲਬ ਕਿ ਕਿਸੇ ਵੱਡੇ ਹਾਲ 'ਚ ਬੈਠੇ ਆ ਜਿੱਥੇ ਬਹੁਤ ਵੱਡੇ ਵੱਡੇ ਸਪੀਕਰ ਲੱਗੇ ਆ, ਵੀ ਉਹ ਫੀਲ ਆ ਰਿਹਾ।
ਹਾਂ ਹਾਂਜੀ ਹਾਂਜੀ, ਇਹ ਅਸੀਂ ਇਹਦੇ ਵਿੱਚ ਜਿੰਨਾ ਵੀ ਸੈਂਪਲਿੰਗ ਕਰਦੇ ਹਾਂ ਸਾਰਾ ਓਰੀਜਨਲ ਕਰਦੇ ਹਾਂ ਜੀ।
ਬਿਲਕੁਲ। ਠੀਕ ਹੈ ਜੀ।
ਹਾਂਜੀ, ਡੁਪਲੀਕੇਟ ਇਹ 'ਚ ਕੁਝ ਨਹੀਂ ਹੈਗਾ। ਤੇ ਬਾਕੀ ਸਪੀਕਰ ਨੇ, ਵਾਟਰਪ੍ਰੂਫ ਸਬਵੂਫਰ ਨੇ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਸਪੈਸ਼ਲ।
ਸੋ Thank you ਜੀ।
ਤੇ ਚਲੋ ਠੀਕ ਹੈ ਦੋਸਤੋ, ਬਾਈ ਦਾ ਨੰਬਰ ਚੱਲ ਰਿਹਾ, ਤੁਸੀਂ ਬਾਈ ਨਾਲ ਗੱਲ ਕਰ ਸਕਦੇ।